ਮੋਹਾਲੀ ਤਹਿਸੀਲ 'ਚ ਕੰਮ ਕਰਦੇ ਅਸ਼ਟਾਮ ਫੋਰਸ ਨਵਚੇਤਨ ਸਿੰਘ ਰਾਣਾ ਵੱਲੋਂ ਅੱਜ ਆਪਣੇ ਦਫ਼ਤਰ 'ਚ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ ਹੈ। ਸੂਚਨਾ ਮਿਲਦੇ ਹੀ ਡੀਐਸਪੀ ਹਰਸਿਮਰਨ ਸਿੰਘ ਬੱਲ ਅਤੇ ਸੋਹਾਣਾ ਥਾਣੇ ਦੇ ਐਸਐਚਓ ਇੰਸਪੈਕਟਰ ਸਿਮਰਨ ਸਿੰਘ ਵੀ ਫੋਰਸ ਸਣੇ ਮੌਕੇ ਉੱਤੇ ਪਹੁੰਚੇ ਅਤੇ ਘਟਨਾ ਦਾ ਜਾਇਜ਼ਾ ਲਿਆ। ਨਵਚੇਤਨ ਸਿੰਘ ਰੋਜ਼ਾਨਾ ਵਾਂਗ ਹੀ ਆਪਣੇ ਕੰਮ ਤੇ ਆਏ ਅਤੇ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਡੀਐਸਪੀ ਬੱਲ ਨੇ ਕਿਹਾ ਹੈ ਕਿ ਇਸ ਮੌਕੇ ਮੁੱਢਲੀ ਤਫਤੀਸ਼ ਵਿੱਚ ਆਤਮ ਹੱਤਿਆ ਦਾ ਮਾਮਲਾ ਜਾਪ ਰਿਹਾ, ਪਰੰਤੂ ਮਾਮਲੇ ਦੀ ਤਹਿ ਤੱਕ ਜਾਣ ਲਈ ਪੂਰੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਪੋਸਟਮਾਰਟਮ ਦੀ ਰਿਪੋਰਟ ਵਿੱਚ ਕੀ ਸਾਹਮਣੇ ਆਵੇਗਾ ਅਤੇ ਇਸ ਤੋਂ ਬਾਅਦ ਮਾਮਲੇ ਦੇ ਵਿੱਚ ਅੱਗੇ ਕੀ ਕਾਰਵਾਈ ਕੀਤੀ ਜਾਵੇਗੀ। ਬਿਊਰੋ ਰਿਪੋਰਟ, Nabaz e punjab.
ਬੱਲ ਸਾਹਿਬ, ਇੱਕ ਮੰਦਭਾਗੀ ਘਟਨਾ ਵਾਪਰੀ ਆ, ਅਹ ਜਿਹੜਾ ਸਟਾਂਪ ਪੁਲਿਸ ਸੀ, ਉਹਨਾਂ ਨੇ ਕੀ ਇਹਦਾ ਸੁਸਾਈਡ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਜਾਣਕਾਰੀ?
ਇਹ ਬੇਸਿਕਲੀ ਸਾਨੂੰ ਹੁਣੇ ਹੀ ਇਨਫੋਰਮੇਸ਼ਨ ਮਿਲੀ ਹੈ। ਨਵਚੇਤਨ ਸਿੰਘ ਰਾਣਾ ਹੈ ਤੇ ਇੱਥੇ ਅ, ਮੋਹਾਲੀ ਦੇ ਰਹਿਣ ਵਾਲੇ ਆ। ਇੱਥੇ ਸ਼ਾਪ 'ਤੇ ਅਸੀਂ ਆਏ ਹਾਂ ਅਜੇ, ਅ, ਅ, ਕੀ ਕਹਿੰਦੇ ਇਹਦੀ ਮੌਕਾ ਵੇਖਿਆ ਤੇ ਜਿੱਦਾਂ ਵੀ ਅ, ਇਹ ਬਿਆਨ ਅ, ਲਿਖਾਉਣਗੇ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਸਰਕਾਰ ਨੂੰ ਪਤਾ ਲੱਗਿਆ ਹੁਣ ਤੋਂ ਉਹਨਾਂ ਨਾਲ ਗੱਲਬਾਤ ਹੋਈ?
ਅਜੇ ਅਜੇ ਟੂ ਅਰਲੀ ਹੈ ਤੇ ਇਹਦੇ ਵਿੱਚ ਮਤਲਬ ਵੇਖਣ ਤੋਂ ਸੁਸਾਈਡ ਲੱਗ ਰਿਹਾ, ਪਰ ਫਿਰ ਵੀ ਅਸੀਂ ਸਾਰੀ ਇਹਦੀ ਆਪਣੇ ਸੀਸੀਟੀਵੀ ਫੁਟੇਜ ਖੰਗਾਲ ਕੇ ਤੇ ਸਾਰਾ ਵੇਖ ਕੇ ਤੁਹਾਨੂੰ ਵੱਖਰੇ ਤੌਰ 'ਤੇ ਬਰੀਫ ਕਰਦੇ ਹਾਂ।
ਰਿਵਾਲਵਰ ਪਤਾ ਲੱਗਿਆ ਲਾਇਸੈਂਸੀ ਸੀ ਜਾਂ?
ਹਾਂ, ਉਹ ਬਾਈ ਜੀ ਇੱਥੇ ਅ, ਅਜੇ ਟੂ ਅਰਲੀ ਹੈ। ਰਿਵਾਲਵਰ ਪਿਆ ਹੋਇਆ ਬੰਦੇ ਦਾ, ਅਸੀਂ ਬੋਡੀ ਭੇਜੀ ਹੈ ਮੋਰਚਰੀ 'ਚ ਤੇ ਨਾਲ ਹੀ ਉਸ ਤੋਂ ਬਾਅਦ ਜੋ ਵੀ ਹੋਊਗੀ, ਤੁਹਾਨੂੰ ਵੱਖਰੇ ਤੌਰ 'ਤੇ ਸ਼ਾਮ ਤੱਕ ਬਰੀਫ ਕਰ ਦਾਂਗੇ।
ਪਰਿਵਾਰਕ ਮੈਂਬਰਾਂ ਨੇ ਦੱਸਿਆ ਕੁਛ ਆਏ ਸੀ?
ਨਹੀਂ, ਅਜੇ ਕੁਛ ਨਹੀਂ ਹੈ ਜੀ। ਅ, ਬੱਚ ਉਹਨਾਂ ਨੂੰ ਮਿਲੇ ਆ, ਪਰ ਹੌਲੀ ਪਹਿਲਾਂ ਅਸੀਂ ਸਾਰਾ ਆਪਣਾ ਇਨਵੈਸਟੀਗੇਟ ਕਰਾਂਗੇ। ਐਫ ਐਸ ਐਲ ਦੀਆਂ ਟੀਮਾਂ ਆ ਰਹੀਆਂ ਤੇ ਉਸ ਤੋਂ ਬਾਅਦ ਤੁਹਾਨੂੰ ਵੱਖਰੇ ਤੌਰ 'ਤੇ।